ਪਿਛਲੇ ਕਾਫੀ ਲੰਮੇ ਸਮੇਂ ਤੋਂ ਅਖੀਰੀ ਕਾਲ ਤੱਕ ਸਾਥ ਤੇ ਸੁਧਾਰ ਲਿਆਰ ਵਾਲਿਆਂ ਨੇ ਇੱਕ ਲਿਖਤੀ ਸ਼ਿਕਾਇਤ ਕੀਤੀ ਸੀ ਇਹਦੇ ਤਹਿਤ ਸਿੰਘ ਸਾਹਿਬ ਨੇ 2 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਕਾਗਦਦਲ ਉਹਨਾਂ ਦੇ ਨਾਲ ਸਾਰੀ ਕੋਰ ਕਮੇਟੀ ਉਹਦੇ ਨਾਲ ਸਾਰੇ ਕੈਬਨਟ ਮੰਤਰੀ 7 ਤੋਂ ਲੈ ਕੇ 17 ਤੱਕ ਇਹ ਜਿਹੜੀ ਸਾਡੀ 12 ਤੋਂ 17 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਰਹੀ ਆ ਉਹ ਸਾਰਿਆਂ ਨੂੰ ਪੇਸ਼ ਹੋਣ ਲਈ ਗਿਆ ਉਸ ਦਿਨ ਕਿਹਾ ਕਿ ਤੁਸੀਂ ਸਾਰਿਆਂ ਨੇ ਉਹ ਰਿਕਾਰਡਿੰਗ ਕੀਤੀ ਆ ਇਹ ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਜਿਹੜੀ ਆ ਉਦੋਂ ਤਨਖਾਹ ਐਨਾਉਂਸ ਕੀਤੀ ਗਈ ਸ਼੍ਰੀ ਕਾਲ ਸਾਖ ਦੀ ਤਜੀਲ ਤੋਂ ਕਿ ਆਹਾ ਹਾਂ ਜਿਹੜੇ ਹੈਗੇ ਇਹਨਾਂ ਸਾਰਿਆਂ ਨੇ ਅਕਾਲ ਤਖਤ ਦੇ ਹੁਕਮ ਅਨੁਸਾਰ ਇਹ ਜਿਹੜੀ ਸਜ਼ਾ ਆ ਉਹ ਭੁਗਤਣੀ ਆ ਤੇ ਸਜ਼ਾ ਸੇਵਾ ਦੇ ਰੂਪ ਵਿੱਚ ਸੇਵਾ ਕਰਨੀ ਆ ਸਜ਼ਾ ਕਹਿਣ ਤੋਂ ਭਾਵ ਕੋਈ ਅੰਦਰ ਨਹੀਂ ਜਾਣ ਦੀ ਸੇਵਾ ਕਰਨੀ ਆ ਕਿਉਂਕਿ ਜਿਹੜੀ ਸਾਡੀ ਪ੍ਰਾਤਨ ਮਰਿਆਦਾ ਰਹੀ ਹੈ ਸੋ ਉਹਦੇ ਤਹਿਤ 10 ਦਿਨ ਦੀ ਸੇਵਾ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ 7 ਹੋਰ ਉਹਨਾਂ ਨੂੰ ਸੁਣਾਈ ਗਈ ਸੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 2 ਦਿਨ ਤੱਕ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਤੌਰ ਸੇਵਾਦਾਰ ਪਰਚਾ ਲੈ ਕੇ ਤੇ 2-2 ਦਿਨ ਅਨੰਦਪੁਰ ਸਾਹਿਬ ਤੇ ਇਸੇ ਤਰ੍ਹਾਂ ਤਲਵੰਡੀ ਸਾਬੋ ਫਿਰ ਇਸੇ ਤਰ੍ਹਾਂ ਆਪਣੇ ਸਾਡੇ ਫਤਿਹਗੜ੍ਹ ਸਾਹਿਬ ਤੇ 2 ਦਿਨ ਮੁਕਸਰ ਵਿਖੇ ਇਹ ਆਦੇਸ਼ ਹੋਇਆ ਸੀ ਤੇ 4 ਤਰੀਕ ਨੂੰ ਜਦੋਂ ਇੱਥੇ ਉਹ ਬਾਹਰ ਆਪਣੀ ਸੇਵਾ ਨਿਭਾ ਰਾਇ ਸੀ ਨੀਲਾ ਚੋਲਾ ਪਾ ਕੇ ਬਰਸ਼ਾ ਹੱਥ ਚ ਫੜ ਕੇ ਤੇ ਉਸ ਵੇਲੇ ਨਾਰਾਇਣ ਸਿੰਘ ਜੋੜੇ ਚੌੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਸੁਰੱਖਿਆ ਕਰਮਚਾਰੀ ਜਿਹੜੇ ਸੀ ਉਹ ਚੌਕਸ ਸੀ ਉਹ ਗੁਰੂ ਪਾਤਸ਼ਾਹ ਨੇ ਬਚਾ ਕਰਦਾ ਤੇ ਉਹ ਆਲਟੀਮੇਟ ਜਿਹੜੀਆਂ ਗੋਲੀਆਂ ਸੀ ਉਹ ਮੈਂ ਤੁਹਾਨੂੰ ਬਾਹਰ ਵੀ ਦਿਖਾ ਲੂੰਗਾ ਪਹਿਲਾਂ ਵੀ ਤੁਸੀਂ ਟੈਲੀਵਿਜ਼ਨ 'ਤੇ ਦਿਖਾ ਚੁੱਕੇ ਆ ਉਹ ਸੱਚਖੰਡ ਦੇ ਉੱਤੇ ਪਿੱਲਰਾਂ ਦੇ ਵਿੱਚ ਜਾ ਕੇ ਉਹ ਲੱਗੇ ਸੋ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਦੀ ਮੀਟਿੰਗ ਹੋਈ ਆ ਇਹ 72 ਘੰਟੇ ਦੇ ਨੋਟਿਸ ਦੇ ਉੱਤੇ ਅੱਜ ਇਹ ਮੀਟਿੰਗ ਦਾ ਇੱਕ ਨੁਕਾਤੀ ਇੱਕ ਪੁਆਇੰਟ ਏਜੰਡਾ ਸੀਗਾ ਉਹ ਦੀ ਜਿਹੜੀ ਮੈਂ ਤੁਹਾਨੂੰ ਲਾਵਜ ਬਲਾਵਜ ਮਤੇ ਦੀ ਜਿਹੜੀ ਅਵਾਰਤਿਆ ਉਹ ਸੁਣਾ ਦੇਣਾ ਤੇ ਇਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਆ ਭਾਰਤ ਤਾਂ ਉਹਨਾਂ ਦਾ ਬੰਦਾ ਸੀ ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਆ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਈ ਸੇਵਾ ਦੇ ਨਿਵਾਰੇ ਸੇਵਾਦਾਰ ਤੇ ਹਮਲਾਇਆ ਜਾਇਦਾ ਤਾਂ ਉਹਨਾਂ ਨੂੰ ਸੀ ਪਈ ਆਪਣੇ ਆਪ ਇਹਦਾ ਨੋਟਸ ਲੈ ਲੈਂਦੇ ਗੰਭੀਰਤਾ ਦੇ ਨਾਲ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜੈਕਟਿਵ ਨੇ ਇਹ ਜਿਹੜਾ 271 ਤਾ ਮਿਤੀ 9 12 2024 ਮਤਾ ਨੰਬਰ 85 ਦੀ ਨਕਲ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਮਰਸਰ ਦੀ ਅੰਤਰ ਕਮੇਟੀ ਇਹ ਇਕਤਰਤਾ 4 ਦਸੰਬਰ 2024 ਨੂੰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਦੇ ਮੁੱਖ ਦਵਾਰ ਤੇ ਜਿਹੜੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾ ਰਿਹਾ ਹੈ ਸੇਵਾਦਾਰ ਉੱਪਰ ਨਰੈਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰਹਾਣੀ ਬਾਦਾਂ ਮਾਰਨ ਨੂੰ ਭੰਗ ਕਰਕੇ ਭੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਇਸ ਹਮਲੇ ਦੌਰਾਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀ ਡਿਊਟੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰਨਾਨਕ ਨਾਮ ਲੈਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ। ਇਹ ਹਮਲਾ ਛਿੜੀ ਅਕਾਲ ਤਖਤ ਦੇ ਆਦੇਸ਼ਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਤੇ ਮੀਰੀ ਪੀਰੀ ਦੇ ਸਿਧਾਂਤ ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨ ਤਨਾਮਾਂ ਦੀ ਕੋਰ ਉਲੰਘਣਾ ਹੈ ਅੰਤ੍ਰਕ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਾਤਮਕਤਕ ਹੋਣ ਪੁੱਜ ਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ ਕਿਉਂਕਿ ਸ਼੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ ਸਗੋ ਵਾਕ ਵਾਕ ਧਰਮ ਦੇਚਾਂ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪਹੁੰਚਦੇ ਹਨ ਇਤੋਂ ਸ਼ਰਧਾਲੂ ਆਤਮਿਕ ਤ੍ਰਿਪਤੀ ਦੇ ਨਾਲ-ਨਾਲ ਸ਼ਾਂਤੀ, ਸਹਿਜ ਅਤੇ ਸੇਵਾ ਭਾਵਨਾ ਵੀ ਗ੍ਰਹਿਣ ਕਰਦੇ ਹਨ ਅਤੇ ਆਪਣੇ ਜੀਵਨ ਨੂੰ ਮੁਕੰਮਲ ਸਮਰਪਣ ਵਿੱਚ ਲਾਜਾ ਕੇ ਅਧਿਆਤਮਕਤਾ ਸ਼ਕਤੀ ਹਾਸਲ ਕਰਦੇ ਹਨ। ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਕਤਾ ਅਸਥਾਨ ਵੱਲ ਹਮਲਾ ਕਰਨਾ ਬੇहद ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਸਿੱਖਾਂ ਦੇ ਸਰਵਉੱਚ ਸਤਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਸਭ ਤੋਂ ਸੁਪਰੀਮ ਹੈ। ਆੰਤਰ ਕਮੇਟੀ ਦੀ ਕੱਟਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਵਿਉੜੀ ਤੇ ਗੋਲੀਆਂ ਚਲਾ ਕੇ ਨਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਆੰਤਰ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਗੋਲੀ ਚਲਾਉਣ ਦੀ ਘਟਨਾ ਇੱਕ ਡੂੰਘੀ ਸਾਜ਼ਿਸ਼ ਦਾ ਨਤੀਜਾ ਹੈ। ਇਹ ਇਸ ਵਿੱਚ ਦੋਸ਼ੀ ਵਿਅਕਤੀ ਤੋਂ ਇਲਾਵਾ ਹੋਰ ਪੰਥ ਦੋਖਿਆਂ ਤੇ ਸਾਜ਼ਿਸ਼ਕਾਰਾਂ ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਅਤੇ ਬਾਹਰੀ ਮਿਲੀਭੁਗ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਜਕਾਰੀ ਦੀ ਕੋਖ ਵੀ ਕੀਤੀ ਜਾਣੀ ਚਾਹੀਦੀ ਹੈ ਇਸ ਮਾਮਲੇ ਵਿੱਚ ਸਰਦਾਰ ਰਗੂਜੀਤ ਸਿੰਘ ਬੀਗ ਸੀਨੀਅਰ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰ ਸਕੱਤਰ ਸਰਦਾਰ ਸੁਖਪ੍ਰੀਤ ਸਿੰਘ ਰੋਡੇ ਮੈਂਬਰ ਅੰਤਰ ਕਮੇਟੀ ਸਰਦਾਰ ਕਲਵਾਨ ਸਿੰਘ ਮੰਨਨ ਮੁਖ ਸਕੱਤਰ ਇਹ ਕਮੇਟੀ ਸਾਰੀ ਤਿੰਨ ਹਫ਼ਤਿਆਂ ਚ ਕੋਰ ਕਰੂਗੀ ਸਾਰੇ ਪਹਿਲੂ ਸਿੰਘ ਸਾਹਿਬਾਂ ਨਾਲ ਵੀ ਤੇ ਬਾਕੀਆਂ ਨਾਲ ਵੀ ਸਾਰੀ ਇਹ ਤਿੰਨ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਪਈ ਆਪਣੀ ਰਿਪੋਰਟ ਭੇਜਣ ਇਹਦੇ ਕੋਆਰਡੀਨੇਟਰ ਸਰਦਾਰ ਪ੍ਰਤਾਪ ਸਿੰਘ ਹੋਣਗੇ ਤੋਂ ਇਹ ਅਸੀਂ ਸਿੰਘ ਸਾਹਿਬ ਨੂੰ ਇਹ ਦੇ ਕੇ ਆਏ ਆ ਕਿ ਫਰਜ਼ਦਾ ਬਣਦਾ ਸੀ ਪਈ ਤੁਸੀਂ ਜਦੋਂ ਉਹ ਦਿਨ ਬਿਆਨ ਦਿੱਤਾ ਸੀ ਕਿਉਂਕਿ ਇਹ ਮੈਂ ਸਮਝਦਾ ਪਈ ਜੇਲੇ ਕਿਸੇ ਨੂੰ ਸੇਵਾ ਲੱਗ ਜਾਂਦੀ ਆ ਇਹ ਉਹ ਸੇਵਾ ਉਹਨੇ ਨਿਵਾ ਕੇ ਫਿਰ ਮੋਰ ਅਕਾਲ ਤਖਤ ਤੇ ਰਿਪੋਰਟ ਕਰਨੀ ਹੁੰਦੀ ਆ ਕਿ ਮੈਂ ਆਪਣੀ ਸਾਰੀ ਜਿਹੜੀ ਸੇਵਾ ਆ ਉਹ ਪੂਕ ਚੁੱਕਾ ਉਹ ਤੋਂ ਬਾਅਦ ਉਥੋਂ ਉਹਨੂੰ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਤੇ ਚਾਰ ਮੈਂਬਰੀ ਤਿੰਨ ਮੈਂਬਰੀ ਆ ਤੇ ਮੁਖ ਸਕੱਤਰ ਸਰਦਾਰ ਕਲਵਾਨ ਸਿੰਘ ਮਾਨਣੇ ਨਾਲ ਸੋ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਦੇ ਵਿੱਚ ਕਿਸੇ ਨੂੰ ਵੀ ਖਲਜਖਣ ਪਾਉਣ ਦਾ ਕੋਈ ਜਿਹੜਾ ਆ ਉਹ ਅਧਿਕਾਰ ਨਹੀਂ ਦੂਸਰੀ ਬੇਨਤੀ ਆ ਕਿ ਇੱਕ ਸਿੱਖਾਂ ਦੇ ਕੋਲੇ ਇੱਕ ਨਵੇਕਲਾ ਸਿਧਾਂਤ ਸਤਿਗੁਰ ਜੀ ਨੇ ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਾਦਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਇਹ ਧਾਰ ਬਖਸ਼ੇਂਦਿਆ ਇੱਥੇ ਜਿਸਲੇ ਵੀ ਕੋਈ ਆ ਕੇ ਭਾਵਨਾ ਦੇ ਨਾਲ ਖਿਮਾ ਜਾਂਚਨਾ ਕਰਦਾ ਤੇ ਸਤਿਗੁਰ ਜੀ ਉਹਨੂੰ ਬਖਸ਼ੇਂਦ ਵੀ ਆ ਤੇ ਸਤਿਗੁਰ ਜੀ ਉਹਨੂੰ ਮਾਫ਼ ਵੀ ਕਰਦੇ ਸੋ ਉਹ ਮਾਫ਼ੀ ਦੇ ਨਾਲ ਜਿਹੜੀ ਸਜ਼ਾ ਜਿਹੜੀ ਸੇਵਾ ਦੇ ਰੂਪ ਵਿੱਚ ਲਈ ਸੀ ਮੈਂ ਸਮਝਦਾ ਉਹ ਸੇਵਾ ਦਾ ਫਿਰ ਉਹਦੇ ਵਿੱਚ ਖੰਡਨ ਕਰਨਾ ਜਿਹੜਾ ਆ ਔਰ ਉਹ ਵੀ ਵੈਪਨ ਲੈ ਕੇ ਤੇ ਮੈਂ ਸਮਝਦਾ ਬਹੁਤ ਵੱਡੀ ਹੈ ਅੱਜ ਦੀ ਸਾਡੀ ਸਾਰੀ ਜਿਹੜੀ ਐਗਜੈਕਟਿਵ ਕਮੇਟੀ ਆ ਉਹਦੇ ਵਿੱਚ ਦੋ ਮੈਂਬਰ ਜਿਹੜੇ ਸੀ ਉਹ ਨਹੀਂ ਆਪਣੇ ਕਿਉਂਕਿ ਸੁਧਾਰ ਲੈਰ ਨਾਲ ਸੰਬੰਧਤ ਆ ਉਹ ਆਏ ਸੀ ਇੱਕ ਆਪ ਦੇ ਨਾਲ ਇੱਕ ਸੁਧਾਰ ਨਾਲ ਰਹਿਣ ਦੇ ਨਾਲ ਆ ਉਹ ਉਹ ਬਖਰੇ ਉਹਨਾਂ ਦੇ ਆਪਣਾ ਸੀਗਾ ਪਰ ਫਿਰ ਵੀ 13 ਮੈਂਬਰਾਂ ਨੇ ਇਹ ਬਹੁਤ ਸੰਤਤੀ ਦੇ ਨਾਲ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ ਤੇ ਮੈਂ ਸਿੰਘ ਸਾਹਿਬ ਨੂੰ ਹੁਣ ਅਸੀਂ ਸਾਰੇ ਮੈਂਬਰ 13 ਦੇ 13 ਮਿਲ ਕੇ ਵੀ ਆਏ ਆ ਕਿ ਪੰਥਕ ਰਵੈਤਾ ਅਨਸਾਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਜੀ ਜਾਂਚ ਕਮੇਟੀ ਬਣਾਈ ਹੈ ਇਹ ਜਾਂਚ ਕਰਾਉਂਦੇ ਦੀ ਰਿਪੋਰਟ ਦੇਗੀ। ਪਰ ਲੇਕਿਨ ਉਹਤ ਕਾਰਨ ਕਿ ਸਾਰੀ ਜੇ ਪੁਲਿਸ ਮਲਾਉਣ ਦੀ ਸੋਚ ਦੇ ਸਾ ਕਹਿ ਰਹੇ ਹੋ ਕਿ ਦੇਖੋ ਜਿਹੜੀ ਜਿਹੜੀ ਹਣ ਦੋ ਪੱਖ ਆ ਦੇਖੋ ਸਰਕਾਰ ਦਾ ਜਿਹੜਾ ਪੱਖ ਆ ਬਿਲਕੁਲ ਨਰਕਾਤਮਕ ਰਿਹਾ ਮੈਨੂੰ ਕਹਿਣ ਚ ਦੋ ਇਰਾਮਾ ਨਹੀਂ ਕਿਉਂ ਰਿਹਾ ਕਿ ਇੱਕ ਬੰਦਾ 20 ਸਾਲ ਦਾ ਹੈ ਭਰਾਵੇਂ ਪੁਲਿਸ ਦਾ ਮੁਲਾਜ਼ਮ ਹੈ ਉਹ ਪਰਿਵਾਰ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ ਡਿਊਟੀ ਕਰ ਰਿਹਾ ਬਤੌਰ ਸੁਰੱਖਿਆ ਗਾਰਡ ਤੇ ਮੈਂ ਸਮਝਦਾ ਉਹ ਫੇਰ ਕਈ ਵਾਰੀ ਪਰਿਵਾਰ ਕੇ ਬਣ ਜਾਂਦੇ ਆ ਜੇ ਸ਼ਾਇਦ ਡਿਊਟੀ ਕਰਦੇ ਕਈ ਵਾਰੀ ਇਕਤਾਹੀ ਹੋ ਜਾਂਦੀ ਉਹਨੇ ਉਹ ਇੱਕਦਮ ਝਾਟਿਆ ਤੇ ਉਹਨੇ ਉਹ ਘਟਨਾ ਜਿਹੜੀ ਸੀ ਉਹ ਉਹ ਹੁਣ ਰੋਕ ਲਈ ਤੇ ਸਰਕਾਰ ਦਾ ਹੁਣ ਪੱਖ ਦੇਖ ਲਓ ਸਰਕਾਰ ਨਾਲ ਦੀ ਨਾਲ ਹੀ ਸੈਂਪਥੀ ਦਾ ਕੀ ਜ਼ਾਹਰ ਕਰਨੀ ਸੀ ਸਰਕਾਰ ਨਾਲ ਦੀ ਨਾਲ ਹੀ ਕਹਿ ਰਹੀ ਆ ਭਈ ਤਾਂ ਸਾਡੀ ਪੁਲਿਸ ਦੀ ਮਸਤੈਦੀ ਸੀ ਤੇ ਸਾਡੇ ਸੇਵਾਦਾਰ ਵੀ ਤਾਂ ਪੈ ਹੀ ਜਾਣ ਉਹਲੇ ਤੇ ਦੂਸਰਾ ਜਿਹੜਾ ਮੈਂ ਸਮਝਦਾ ਕਮਿਸ਼ਨਰ ਪੁਲਿਸ ਵੱਲੋਂ ਤੁਰੰਤ ਇਹ ਬਿਆਨ ਦੇਣਾ ਕਿ ਕਿਤੇ ਹਮਦਰਦੀ ਦੀ ਲਹਿਰ ਦਾ ਤਾਂ ਇਹ ਹਿੱਸਾ ਤਾਂ ਨਹੀਂ ਪਰ ਮੈਂ ਸਮਝਦਾ ਭਈ ਦੇਖੋ ਸੱਚਖੰਡ ਦੇ ਦਰਸ਼ਨੀ ਜੋੜੀ ਚਾਰਨਕੁੰਡਿਆ ਸੰਗਤ ਉੱਥੇ ਆਉਂਦੀ ਆ ਤੇ ਇਹ ਸਿੰਪਥੀ ਲਹਿਰ ਆ ਤੇ ਫੇ ਮਾਲੇ ਸਰਕਾਰ ਦਾ ਜਾਂ ਪੁਲਿਸ ਦਾ ਪੱਖ ਕਿੱਧਰ ਨੂੰ ਜਾ ਰਿਹਾ ਇਹ ਸਾਨੂੰ ਅੱਜ ਭੰਪੜਨ ਦੀ ਲੋੜ ਆ ਇਸੇ ਕਰਕੇ ਆ ਜਿਹੜੀਆਂ ਤੁਸੀਂ ਪੜੀਆਂ ਹੋਣੀਆਂ ਮੈਂ ਜਿਹੜੀਆਂ ਅਖੀਰ ਦੇ ਵਿੱਚ ਪੜੀਆਂ ਲਾਈਨਾਂ ਸਾਜ਼ਿਸ਼ਕਾਰਾਂ ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਤੇ ਬਾਹਰੀ ਮਿਲੀ ਭੁਗਤ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਜਕਾਰੀ ਇਹ ਇਹੋ ਯਾਰ ਕਰਦੀ ਆ ਕਿ ਇਹਨਾਂ ਨੇ ਜੇ ਕੋਈ ਇਦਾਂ ਦੀ ਇਨਸੀਡੈਂਟ ਇੱਥੇ ਹੋ ਜਾਂਦੀ ਕਿਸੇ ਸਰਜ਼ਾਲੂ ਵਿਚਾਰੇ ਦੀ ਕਿਸੇ ਦੀ ਗੋਲੀ ਲੱਗ ਜਾਂਦੀ ਜਾਂ ਹੋਰ ਪਰ ਮੈਂ ਸਮਝਦਾ ਫਿਰ ਵੀ ਜਿਹੜੀ ਬਿਲਡਿੰਗ ਆ ਇਹ ਫਿਰ ਉਹਦੇ ਬਿਲਡਿੰਗ ਦੇ ਵਿੱਚ ਵੀ ਗੋਲੀਆਂ ਲੱਗੀਆਂ ਬਿਲਡਿੰਗ ਕਹਿਣ ਤੋਂ ਭਾਵ ਇਹ ਬਿਲਡਿੰਗਾਂ ਆਮ ਬਿਲਡਿੰਗਾਂ ਨਹੀਂ ਇਹ ਸਤਗੁਰੂ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਿਆ ਇੱਥੇ ਦਾ ਲੋਕ ਨਿਮਾਨਤਾ ਨਾਲ ਆਉਂਦੇ ਆ ਤੇ ਉੱਚੇ ਹੋ ਕੇ ਜਾਂਦੇ ਆ ਇਹ ਤਾਂ ਗਨਾਹ ਬਖਸ਼ਾਉਣ ਵਾਲੀ ਧਰਤੀ ਆ ਇੱਥੇ ਦਾ ਲੋਕ ਗਨਾਹ ਬੁ ਕਰਦੇ ਨਹੀਂ ਲੋਕ ਗਨਾਹ ਬਖਸ਼ਾਉਂਦੇ ਆ ਤੋਂ ਇਹ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਆ ਕਿ ਸਾਰੇ ਪੱਖਾਂ ਦੀ ਘੋਕ ਕੇ ਕਮੇਟੀ ਜਿਹੜੀ ਆ ਸਾਰੇ ਪੱਖਾਂ ਦੀ ਘੋਕ ਕਰੋ ਰਾਜੀ ਅਪੀਲ ਕਰਨਾ ਚਾਹੋਗੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਸੁਪੀਰ ਬਾਦਲ ਜੀ ਉੱਠ ਕੇ ਭੱਜੇ ਨੇ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਜਿਹੜੇ ਉਹਨਾਂ ਨੂੰ ਕੀ ਕਹਿਣਾ ਚਾਹਾਂਗੇ ਗਲਤ ਮੈਸੇਜ ਦੇ ਰਹੇ ਨੇ ਦੇਖੋ ਦੇਖੋ ਇਹ ਸਾਰਾ মিডিਆ ਤੁਸੀਂ ਤੇ ਸਾਰੇ ਕੈਮਰੇ ਲੱਗੇ ਆ ਉਹ ਉੱਠ ਕੇ ਦਾ ਉੱਥੋਂ ਗਏ ਨਹੀਂ ਰਹੇ ਹੀ ਉੱਥੇ ਆ ਉਹ ਕੁਝ ਸਮਾਂ ਮੈਨੂੰ ਹੁਣ ਪਤਾ ਨਹੀਂਗਾ ਮੈਂ ਸਭ ਪਰ ਜਿਹੜੇ ਕਰੈਕਟ ਪਰ ਉਹ ਤਾਂ ਬੜੀ ਸ਼ਾਂਤੀ ਨਾਲ ਉਸੇ ਬੈਠੇ ਰਹੇ ਉਸ ਮਿਲ ਵਿੱਚ ਤੁਸੀਂ ਸਾਹ ਦੇਖੋ ਪੰਜ ਦਿਨ ਹੋ ਰਹਾਂਗੇ ਹਰੇਕ ਤੱਕ ਸਰਕਾਰ ਵੱਲੋਂ ਇਸ ਘਟਨਾ ਦੀ ਕੋਈ ਜਾਂਚ ਤੱਕ ਦਾ ਦੇਸ਼ ਨਹੀਂ ਦਿੱਤਾ ਗਿਆ ਦੇਖੋ ਮੈਂ ਪਹਿਲਾਂ ਕਿਹਾ ਇਹ ਸਰਕਾਰ ਨੇ ਕੋਈ ਆਦੇਸ਼ ਨਹੀਂ ਕਰਨਾ ਆਦੇਸ਼ ਇਸ ਕਰਕੇ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਇੱਕ ਪਰਪਸ ਹੈ ਸਿਰਫ ਤੇ ਸਿਰਫ ਭਈ ਸ਼ੌਮਣੀ ਅਕਾਲੀ ਦਲ ਪੈਰਾਂ ਤੇ ਆਉਣ ਦਾ ਆਉਂਦਾ ਕਿਉਂਕਿ ਬੜੇ ਲੰਬੇ ਅਰਸੇ ਤੋਂ ਸੀ ਭਈ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ ਉਹ ਹੁਣ ਜਿਹੜੇ ਪੇਸ਼ ਹੋ ਗਏ ਤੇ ਹੁਣ ਇਹਨਾਂ ਨੂੰ ਖਤਰਾ ਪੈ ਗਿਆ ਭਈ ਸ਼ਾਇਦ ਸਾਡੀਆਂ ਜਿਹੜੀਆਂ ਗੱਡੀਆਂ ਪੁੱਤ ਜਾਣੀਆਂ ਤੇ ਸਾਰੇ ਦਾ ਸਾਰਾ ਪੋਲੀਟਿਕਲ ਪਰਪਸ ਆ ਇਹ ਤਾਂ ਮੈਂ ਸਮਝਦਾ ਜੇ ਐਸ ਗੱਲ ਨੂੰ ਵੀ ਜਾਂ ਲੇਵਾ ਹਮਲੇ ਨੂੰ ਵੀ ਸਿਆਸੀ ਰੋਟੀਆਂ ਸਿੱਕੀ ਜਾਣੀਆਂ ਤੇ ਫਿਰ ਮੈਂ ਮਾਰਦਾ ਇਸ ਤੋਂ ਬਾਅਦ ਮਾਰੀ ਹੋਰ ਕੀ ਗੱਲ ਹੋ ਸਕਦੀ ਸਭ ਤੋਂ ਸਭ ਤੋਂ ਕੌਣ ਹੋ ਸਕਦਾ ਇਹ ਫਿਰ ਹਾਂਜੀ ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਇਹ ਤਾਂ ਡੰਗਾਈ ਨਾਲ ਹੁਣ ਕਿਉਂਕਿ ਹਾਈ ਕਮਾਂਡ ਨੇ ਅਕਾਲੀ ਦਲ ਨੇ ਵੀ ਇਹ ਮੰਗ ਕੀਤੀ ਆ ਇਹਦੀ ਡੰਗਾਈ ਦੇ ਨਾਲ ਕਿਸੇ ਸੁਪਰੀਮ ਕੋਰਟ ਦੇ ਜੱਜਾਂ ਹਾਈ ਕੋਰਟ ਦੇ ਜੱਜ ਤੋਂ ਕਰਾਈ ਜਾਵੇ ਇਹਦੀ ਜਾਂਚ ਤੇ ਨਹੀਂ ਤਾਂ ਇਹਨਾਂ ਕੋਲ ਤਾਂ ਜੋ ਕੁਝ ਆਪਾਂ ਤੁਸੀਂ ਦੇਖਦੇ ਆ ਸਾਹਮਣੇ ਹੀ ਸਾਰਾ ਕੋਈ ਲੋਧੀ ਪਾਰਟੀ ਵੀ ਹੋ ਸਕਦੀ ਹੈ ਸਾਰੀ ਇਸ ਕੋਲ ਦੇਖੋ ਇਹ ਹੁਣ ਜੇਲੇ ਜਾਂਚ ਹੋਊਗੀ ਤਾਂ ਵੀ ਸਾਰਾ ਕੁਝ ਨਨਕਵਾਰਿਆਂ ਸਾਰਾ ਕੁਝ ਆ ਜਾਂਦਾ ਸਾਹਿਬ ਜੀ ਸਾਹਿਬ ਬ੍ਰੈਂਡ ਸਿੰਘ ਚੋੜਾ ਦੋਸਨ ਦਸਤਾਰ ਘਟਨਾ ਵਾਲੇ ਤੇਨੂੰ ਲਥਨ ਕਰਕੇ ਜਿਹੜੀਆਂ ਗਰਮ ਖੇਹਲੀ ਜਿੱਥੇ ਬੰਦੀਆਂ ਨੇ ਸਾਰੀਆਂ ਉਹਦੀ ਹਮਾਇਤ ਤੇ ਆ ਗਈਆਂ ਦੀ ਕੀ ਕਹਿਣਾ ਦੇਖੋ ਮੇਰੀ ਬੇਨਤੀ ਇਹ ਆ ਦਸਤਾਰ ਨੂੰ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ ਕਿਉਂਕਿ ਸਿੱਖ ਦੀ ਦਸਤਾਰ ਹੀ ਸ਼ਾਨ ਆ ਸਾਫਤ ਸੂਰ ਦਸਤਾਰ ਸਿਰ ਪਰ ਇਹਨੂੰ ਇੱਕ ਪੱਖ ਨਾਲ ਦੇਖੀਏ ਦੋਏ ਪੱਖ ਦੇਖੀਏ ਕਿਉਂਕਿ ਜਿੱਦਾਂ ਇੱਥੇ ਉਸ ਵੇਲੇ ਕਿਉਂਕਿ ਮੈਂ ਤਾਂ ਹੈ ਨਹੀਂ ਸੀ ਮੈਂ ਤਾਂ ਬਾਅਦ ਆਇਆ ਤੇ ਜੋ ਇੱਥੇ ਸਾਰਾ ਸਿਸਟਮ ਉਹ ਲੈ ਚੱਲਿਆ ਉਹ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੀ ਆ ਪਜਲੇ ਆਪਣੇ ਇਦਾਂ ਦਾ ਰੋਲ ਆਪਾਂ ਪੈ ਜਾਂਦਾ ਫੇ ਉਹਦੇ ਵਿੱਚ ਜਿਹੜਾ ਆ ਉਹ ਕਈ ਵਾਰੀ ਕੋਈ ਐਮ ਇਹਦੀਆਂ ਘਟਨਾ ਵੀ ਜਿਹੜੀਆਂ ਉਹ ਵਾਪਰ ਜਾਂਦੀ। ਸਰਦਾਰ ਜੀ ਕਮੇਟੀ ਜਿਹੜੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਦੀ ਗਠਿਤ ਕੀਤੀ ਜਾਣੀ ਚਾਹੀਦੀ। ਕਿਹੜੀ ਜੀ? ਜਿਹੜੀ ਇਹਦੀ ਜਾਂਚ ਬਾਰੇ ਇਹ ਤਾਂ ਚਲੋ ਸ਼ੋਮਣੀ ਕਮੇਟੀ ਆਪ ਅਸੀਂ ਗਠਨ ਕਰਦੇ ਹਾਂ ਅੱਗੇ ਅਸੀਂ ਪਿੱਛੇ ਜਦੋਂ ਸੁਲਤਾਨਪੁਰ ਲੋਧੀ ਗੋਲੀ ਚੱਲੀ ਉਹਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦੋਚੀ ਸੀ। ਉਹਦਾ ਹੁਣ ਕਿਉਂਕਿ ਸ਼ੋਮਣੀ ਕਮੇਟੀ ਲਾ ਬਾਈਂਡਿੰਗ ਫੋਰਸ ਨਹੀਂਗੀ। ਇਹ ਤਾਂ ਸਿਰਫ ਇੱਕ ਅਪੀਲ ਦੇ ਰੂਪ ਦੇ ਵਿੱਚਾਂ ਪ੍ਰਬੰਧ ਦੇ ਰੂਪ ਦੇ ਵਿੱਚ ਆ। ਤੇ ਉਹ ਕਮੇਟੀ ਅਸੀਂ ਬਣਾਤੀ ਆ ਸ਼੍ਰੋਮਣੀ ਕਮੇਟੀ ਨੇ ਐਜ ਇਕੁਇਲੈਂਟ ਜਾਂ ਤੇ ਜੇ ਅਕਾਲ ਤਖਤ ਵੀ ਕੱਲ ਨੂੰ ਕੋ ਬਣਾ ਦੇ ਤਾਂ ਸਾਨੂੰ ਉੱਤੇ ਵੀ ਕੋਈ ਤਰਾਕ। ਸਾਹਿਬ ਨੇ ਉੱਤੇ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਆਪ ਜੀ ਦੀ ਅਗਵਾਈ ਚ ਉਹਦੀ ਕੋਈ ਕਾਰਵਾਈ ਅੱਗੇ ਸੁਭੋਈ ਇਹਦੀ। ਦੇਖੋ ਬੈਂਤੀ ਆ ਉਹ ਡਾਇਰੈਕਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਿੱਤੀ ਆ ਉਹਦੇ ਵਿੱਚ ਕੁਝ ਟੈਕਨੀਕਲਟੀਆਂ ਜਿਹੜੀਆਂ ਹੈਗੀਆਂ ਆ ਉਹ ਅਸੀਂ ਹਾਲੇ ਮੇਰੀ ਪਾਕੀ ਮੈਂਬਰਾਂ ਨਾਲ ਵੀ ਸਲਾਹ ਹੋਈ ਸੀ। ਉਹ ਬੈਠ ਕੇ ਕਾਨੂੰਨ ਕਾਇਦਾ ਉਹਦਾ ਇੱਕ ਢੰਗ ਤਰੀਕਾ ਆ। ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹਦੀ ਗਾਈਡਲਾਈਨ ਹੈ ਰਜਿਸਟ੍ਰੇਸ਼ਨ ਜਾਂ ਰੈਕੋਗਨਾਈਜ਼ਡ ਪਾਰਟੀ ਦੀ ਤੇ ਉਹ ਸਾਰੀਆਂ ਬਾਤ ਕੇ ਅਸੀਂ ਪਰਸੋਂ ਸਿੰਘ ਸਾਹਿਬ ਨੂੰ ਮੇਲੇ ਸੀ ਚ ਚਾਰ ਤਿੰਨ ਦਿਨ ਪਹਿਲਾਂ ਤੇ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਸੀ ਵੀ ਤੁਸੀਂ ਵੀ ਆਪਣਾ ਕਾਨੂੰਨੀ ਪੱਖ ਸਾਰਾ ਬਾਤ ਲਓ ਵਕੀਲਾਂ ਤੋਂ ਸਲਾਹ ਲੈ ਲਓ ਜੱਜ ਜੀ ਤੋਂ ਸਲਾਹ ਲੈ ਲਓ ਤੇ ਉਹਦੇ ਮੁਤਾਬਕ ਫਿਰ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਕਰਾਂਗੇ ਬਾਕੀ ਕਾਲ ਤੱਕ ਦੀ ਜੇ ਕੋਈ ਡਾਇਰੈਕਸ਼ਨ ਕਿਸੇ ਪਾਸੇ ਆਉਂਦੀ ਕੋਈ ਸੇਕ ਕਰੇ ਮੋੜ ਕੇ ਸਰਕਾਰ ਤੋਂ ਨਗਾਤਰ ਮੰਗ ਕਰ ਰਹੀ ਸੀ ਕਿ ਨਗਰ ਨਿਗਮ ਦੀ ਚੋਣਾ ਸ਼ੀਧੀ ਹਫਤੇ ਜਨਾ ਕਰਾਈ ਜਾਂ ਪਰ ਫਿਰ ਵੀ ਉਸੇ ਹਫਤੇ ਜਿਕਰਾਂ ਦਾ ਫੈਸਲਾ ਲਿਆ ਗਿਆ ਹੈ ਮੈਂ ਸਮਝਦਾ ਮੈਂ ਮੈਂ ਫੇਰ ਮੋੜ ਉੱਥੇ ਆਜਮਾ ਇਹ ਸਰਕਾਰ ਦੀ ਕਿੱਡੀ ਕਬਡੀ ਨਲਾਕੀ ਆ ਵੀ ਅਸੀਂ ਸ਼ਤਾਵ ਦੀਆਂ ਮਨਾਇਆਂ ਕਿਦਰੇ ਕੋਈ ਸਹਿਯੋਗ ਨਹੀਂ ਕੀਤਾ ਅਸੀਂ ਹੋਰ ਇਤਿਹਾਸਕ ਦਿਹਾੜੇ ਮਨਾਉਨੇ ਆ ਕਿਦਰੇ ਕੋਈ ਸਹਿਯੋਗ ਨਹੀਂ ਕੀਤਾ ਤੇ ਆ ਮੈਂ ਸਮਝਦਾ ਚੇਚੇ ਤੌਰ ਤੇ ਆਮ ਬੰਦੇ ਨੂੰ ਵੀ ਕਿਸੇ ਨੂੰ ਕਹੀਏ ਭਾਈ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਸ਼ਹੀਦੀ ਦਿਹਾੜੇ ਵੀ ਕਿਹੜੇ ਚੱਲ ਰਹੇ ਆ ਉਹ ਸ਼ਹੀਦੀ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਵਾਂ ਸੇ ਜ਼ਮੀਨ ਨੇ ਜਵਾਰ ਦਿੱਤਾ ਪਾਤਸ਼ਾਹ ਤੇ ਫਿਰ ਇਹਨਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਵੀ ਜਿਹੜੇ ਉਹ 21 ਤਰੀਕ ਨੂੰ ਇਲੈਕਸ਼ਨ ਰੱਖੀ ਆ ਲੋਕ ਤਾਂ ਵੀ ਕੀ ਕਰਦੇ ਹੁੰਦੇ ਇਲੈਕਸ਼ਨਾਂ ਦੇ ਵਿੱਚ ਮੈਂ ਮੋਹ ਨਹੀਂ ਕਹਿੰਦਾ ਤੇ ਫਿਰ ਉਧਰ ਸ਼ਹੀਦੀ ਦਿਹਾੜੇ ਚੱਲਣਗੇ ਤੇ ਇਹਨਾਂ ਦਾ ਮੇਰਾ ਖਿਆਲ ਪਰਪਜ ਇਹ ਆ ਵੀ ਜਿਹੜੇ ਪੰਥ ਨੇ ਆਮ ਆਮ ਲੋਕਾਂ ਦੀ ਮੈਂ ਕੱਲ ਵੀ ਫਤੇਗੜ੍ਹਸੇ ਗੱਲ ਕੱਲ ਵੀ ਹਜ਼ਾਰਾਂ ਦੀ ਗਿਣਤੀ ਦੇ ਲੋਕ ਆਏ ਉਸ ਉਹ ਆਪਣੇ ਕੰਮਾਂ 'ਚ ਲੱਗੇ ਰਹਿਣਗੇ ਇਹ ਆਪਣੀਆਂ ਸਿਆਸੀ ਰੁਟੀਨ ਸਿੱਖ ਲੈਣਗੇ ਕਿੱਡੀ ਗੱਲ ਆ ਜੇ 2 ਸਾਲ ਅੱਗੇ ਨਹੀਂ ਇਲੈਕਸ਼ਨ ਹੋਈ ਤੇ 15 ਦਿਨਾਂ 'ਚ ਕਿੰਨਾ ਕੰਮ ਕਰ ਪਾਇਆ ਜਾਨਵਰੀ ਦੇ ਸੈਕੰਡ ਵੀਕ 'ਚ ਲੈ ਜਾਣ ਤੇ ਉਹਦੇ ਵਿੱਚ ਕੋਈ ਅਖਿਆਈ ਵੀ ਕੋਈ ਨਹੀਂ ਗਈ ਬਸ ਕਮੇਟੀ ਨੇ ਇਸ ਕਿਸੇ ਮੈਂਬਰ ਦੇ ਵਿਰੋਧ ਵੀ ਕੀਤਾ ਕੰਗਰੈਸ 'ਚ ਚੜ੍ਹਨ ਨੂੰ ਚਲੋ ਉਹਨੇ ਵਿਰੋਧ ਨਹੀਂ ਕੀਤਾ ਉਹਨੇ ਆਪਣਾ ਪੱਖ ਦੇ ਲੈ ਲਿਆ ਉਸਦੇ ਉਹ ਉਹਨਾਂ ਦੀ ਇਸ ਗਰਮ ਖਿਆਲੀ ਉਹਨਾਂ ਦਾ ਬਾਕੀ ਤਾਂ ਆਏ ਨੇ ਸਿਆਸੀ ਚੋੜਾ ਲੈ ਜੇਕਰ ਤੁਹਾਨੂੰ ਪ੍ਰਕਾਸ਼ ਕੀਤਾ ਇਹ ਨਾ ਦੇਖੋ ਜੇ ਜੇ ਉਹਨਾਂ ਜੇ ਉਹਨਾਂ ਨੂੰ ਅਧਿਕਾਰ ਰਿਹਾ ਆਪਣਾ ਕਰਨ ਦਾ ਤੇ ਅਸੀਂ ਤਾਂ ਅਦਾਲਤ 'ਤੱਕ ਨੂੰ ਅਪੀਲ ਕੀਤੀ ਆ ਅਸੀਂ ਤਾਂ ਅਦਾਲਤ 'ਤੱਕ ਨੂੰ ਅਪੀਲ ਕੀਤੀ ਆ ਫੇ ਭਾਈ ਇਹ ਬੰਦਾ ਕਿਉਂਕਿ ਅਦਾਲਤ 'ਤ ਨੇ ਆਪ ਕਿਹਾ ਸੀ ਉਸ ਦਿਨ ਆਪਣੇ ਸਿੰਘ ਸਾਹਿਬ ਨੇ ਕਿਹਾ ਸੀ ਕਿ ਇਹ ਜਿਹੜਾ ਸਜ਼ਾ ਅਦਾਲਤ 'ਤ ਵੱਲੋਂ ਲੱਗੀ ਆ ਤੇ ਅਦਾਲਤ ਦੇ ਅਧਿਕਾਰਾਂ ਦੇ ਖਤਰਾ ਤੇ ਇਸ ਕਰਕੇ ਉਹਨਾਂ ਨੂੰ ਇੱਕ ਵਾਰੀ ਮਤਾਦਾਨਾ